ਮੇਰਾ ਨਾਮ ਸੰਜੇ ਗੁਪਤਾ। ਰਾਤੀ ਮੈਂ ਇੱਥੇ ਬੈਠਾ ਸੀ ਦੁਕਾਨ ਤੇ, ਮੋਬਾਈਲ ਤੇ ਬੈਠਾ ਵੇਖਣ ਡਿਆ ਸੀ। ਇਮੀਡੀਏਟਲੀ ਦੋ ਬੰਦੇ ਆਏ, ਮੋਬਾਈਲ ਤੇ ਮੇਰਾ ਖੋਹ ਲਿਆ, ਖੋਹਣ ਦੀ ਪੂਰੀ ਕੋਸ਼ਿਸ਼, ਮੈਂ ਫਿਰ ਖਿੱਚ ਕੇ ਪਿੱਛੇ ਹੋ ਗਿਆ ਤੇ ਮੇਰਾ ਗੱਲਾ ਫੋਲਣ ਲੱਗ ਪਏ। ਤੇ ਉਸ ਤੋਂ ਬਾਅਦ ਇਹਨਾਂ ਨੂੰ ਕੁਛ ਲੱਭਾ ਨਹੀਂ ਪੈਸੇ ਗੱਲੇ ਦੇ ਵਿੱਚੋਂ। ਤੇ ਫਿਰ ਮੇਰੇ ਵੱਲ ਕਿੱਥੇ, ਮੈਨੂੰ ਕਹਿੰਦੇ ਦਾਤਰ ਦਿਖਾ ਕੇ, ਗੰਨ ਦਿਖਾ ਕੇ, ਕਹਿੰਦੇ ਪੈਸੇ ਦੱਸ ਜਿੱਥੇ ਹੈਗੇ ਦੱਸ, ਪੈਸੇ ਦੇ ਦੇ ਜਿੱਥੇ ਹੈਗੇ ਕੱਢ ਦੇ। ਤੇ ਮੈਂ ਪਿੱਛੇ ਹੋ ਗਿਆ ਤੇ ਬਾਅਦ ਚ ਮੈਂ ਅੰਦਰ ਗਿਆ, ਮੈਂ ਭਰਾ ਗੋਲੀ ਚਲਾ ਲਾ। ਮੈਂ ਅੰਦਰ ਬੰਨੇ ਚਲ ਗਿਆ ਤੇ ਉਹਨਾਂ ਕੋਲ ਪਿਸਟਲ ਦੀ ਕੁਛ ਨਹੀਂ ਹੋ ਸਕਿਆ। ਤੇ ਬਾਅਦ ਚ ਉਹ ਜੋ ਫਿਰ ਗੱਲੇ ਵੱਲ ਨੂੰ ਆਏ, ਪੈਸੇ ਲੱਭਣ ਲੱਗ ਪਏ ਤੇ ਇਮੀਡੀਏਟਲੀ ਮੇਰੇ ਕੋਲ ਕੁੰਡੀ ਪਈ ਸੀ ਇੱਕ ਲੇਬਰ ਦੀ, ਤੇ ਉਹਦੇ ਨਾਲ ਉਹਨਾਂ ਨੂੰ ਮੈਂ ਹਮਲਾ ਕੀਤਾ ਤੇ ਫਿਰ ਉਹ ਭੱਜ ਗਏ। ਪਹਿਲਾਂ ਪਿਸਟਲ ਵਾਲਾ ਭੱਜਾ, ਬਾਅਦ ਚ ਦੂਜਾ ਦਾਤਰਾ ਮੈਨੂੰ ਲੜਦਾ ਹੋਇਆ ਫਿਰ ਬਾਹਰ ਨਿਕਲਿਆ, ਐਕਟਿਵਾ ਤੇ ਚਲੇ ਗਏ।
ਕੀ ਤੁਹਾਡੀ ਫਰਮ ਦਾ ਨਾਮ ਕੀ ਹੈ?
ਠੀਕ ਹੈ।
ਕੋਈ ਨੁਕਸਾਨ ਵੀ ਕੋਈ ਹੋਇਆ ਕੈਸ਼ ਦਾ?
ਨੁਕਸਾਨ ਨਹੀਂ ਮੇਰਾ ਹੋਇਆ, 100, 150, 200 ਦਾ ਵੱਧ ਤੋਂ ਵੱਧ, ਹੋਰ ਨਹੀਂ ਕੋਈ।
ਕੀ ਮੰਗ ਕਰਦੇ ਜੀ ਪੁਲਿਸ ਪ੍ਰਸ਼ਾਸਨ ਤੋਂ?
ਪੁਲਿਸ ਪ੍ਰਸ਼ਾਸਨ ਨੂੰ ਇਹੋ ਹੀ ਕਿ ਸਾਰੇ ਜਿਹੜੇ ਕੰਮ ਕਰਦੇ ਆ, ਜੇ ਕੰਮ ਕਰਨਾ ਚਾਹੁੰਦੇ ਆ ਤਾਂ ਉਹਨਾਂ ਨੂੰ ਲਾਇਸੈਂਸੀ ਹਥਿਆਰ ਹੋਣੇ ਚਾਹੀਦੇ।
ਹੋਰ ਕੈਮਰੇ ਰਾਈਫਲ ਵੀ ਕਿੱਥੋਂ ਉਹਨਾਂ ਦਾ ਕੀ ਕੇਸ?
ਸਲਾਹ ਕਰਾਂਗੇ। ਆਇਡੈਂਟੀਫਾਈ ਹੋ ਜਾਣੇ ਬੰਦੇ ਕੌਣ, ਇਹਨਾਂ ਨੇ ਅੱਗੇ ਪਿੱਛੇ ਜੀ ਕੋਈ ਮੂੰਹ ਬੰਨੇ ਹੋਣੇ।
ਮੈਡੀਕਲ ਤੇ ਰਾਤੀ ਕੋਈ ਲੁਟੇਰੇ ਆਏ ਆ, ਲੁੱਟ ਦੀ ਕੋਸ਼ਿਸ਼ ਹੋਈ ਆ, ਕੀ ਕਾਰਵਾਈ ਕੀਤੀ ਜਾਂਦੀ? ਤੁਸੀਂ ਮੌਕੇ ਤੇ ਆ ਰਹੇ ਹੋ।
ਇਹਦੇ ਬਾਰੇ ਆ ਸੋਸ਼ਲ ਮੀਡੀਆ ਤੋਂ ਹੀ ਪਤਾ ਲੱਗਿਆ, ਫਿਰ ਇਹਨਾਂ ਦਾ ਕੰਟੈਕਟ ਕੀਤਾ ਗਿਆ, ਇਹਨੂੰ ਪੁੱਛੀ ਵੀ ਗੱਲ ਹੋਣੀ ਸਾਰੀ ਤੇ ਉਹਦੇ ਸੰਬੰਧ ਸੀਸੀਟੀਵੀ ਫੁਟੇਜ ਵਗੈਰਾ ਵੇਖ ਕੇ ਤੇ ਵੈਰੀਫਾਈ ਕਰਕੇ ਤੇ ਅਸਲ ਦੋਸ਼ੀਆਂ ਤੱਕ ਪਹੁੰਚਿਆ ਜੀ।